ਲੋਕ ਸਭਾ ਚੋਣਾਂ ਦੇ ਚਲਦੇ ਆਮ ਆਦਮੀ ਪਾਰਟੀ ਦੇ ਅੰਮ੍ਰਿਤਸਰ ਤੋਂ ਉਮੀਦਵਾਰ ਕੁਲਦੀਪ ਸਿੰਘ ਧਾਲੀਵਾਲ ਨੇ ਹਲਕਾ ਪੂਰਬੀ ਦੇ ਪਿੰਡ ਮੂਧਲ ਵਿਖੇ ਇੱਕ ਚੋਣ ਮੀਟਿੰਗ ਕੀਤੀ। ਇਸ ਮੌਕੇ ਹਲਕਾ ਪੂਰਬੀ ਤੋਂ ਵਿਧਾਇਕ ਡਾਕਟਰ ਜੀਵਨਜੋਤ ਕੌਰ ਵੀ ਉਚੇਚੇ ਤੌਰ ਤੇ ਪੁੱਜੇ। ਮੀਟਿੰਗ ਦੌਰਾਨ ਕਾਂਗਰਸ ਪਾਰਟੀ ਛੱਡ ਕੇ ਕਈ ਲੋਕ ਆਮ ਆਦਮੀ ਪਾਰਟੀ ਵਿੱਚ ਸ਼ਾਮਿਲ ਹੋ ਗਏ। ਇਸ ਮੌਕੇ ਕੁਲਦੀਪ ਸਿੰਘ ਧਾਲੀਵਾਲ ਨੇ ਕਿਹਾ ਕਿ ਲੋਕਾਂ ਦਾ ਉਹਨਾਂ ਨੂੰ ਬਹੁਤ ਵਧੀਆ ਸਮਰਥਨ ਮਿਲ ਰਿਹਾ ਹੈ ਅਤੇ ਪੰਜਾਬ ਦੀ ਮਾਨ ਸਰਕਾਰ ਵੱਲੋਂ ਪਿਛਲੇ 2 ਸਾਲਾਂ ਦੌਰਾਨ ਜੋ ਪੰਜਾਬ ਦੇ ਵਿਕਾਸ ਅਤੇ ਜਨਤਾ ਲਈ ਕਾਰਜ ਕੀਤੇ ਗਏ ਹਨ, ਉਸ ਨੂੰ ਮੁੱਖ ਰੱਖਦੇ ਹੋਏ ਪੰਜਾਬ ਦੀ ਜਨਤਾ ਵੱਡੀ ਲੀਡ ਨਾਲ ਆਮ ਆਦਮੀ ਪਾਰਟੀ ਦੇ ਸਾਰੇ ਉਮੀਦਵਾਰਾਂ ਨੂੰ ਜਿਤਾਵੇਗੀ। ਹਲਕਾ ਵਿਧਾਇਕ ਡਾਕਟਰ ਜੀਵਨਜੋਤ ਕੌਰ ਨੇ ਕਿਹਾ ਕਿ ਪਿਛਲੇ 70 ਸਾਲ ਵਿੱਚ ਜਿਹੜੀਆਂ ਪਾਰਟੀਆਂ ਦੀਆਂ ਸਰਕਾਰਾਂ ਰਹੀਆਂ, ਉਹਨਾਂ ਲੋਕਾਂ ਦੇ ਕੋਈ ਵੀ ਕੰਮ ਨਹੀਂ ਕੀਤੇ ਅਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪਿਛਲੇ 2 ਸਾਲਾਂ ਵਿੱਚ ਪੰਜਾਬ ਦੀ ਜਨਤਾ ਨਾਲ ਕੀਤੇ ਹਰ ਵਾਅਦੇ ਨੂੰ ਪੂਰਾ ਕੀਤਾ ਹੈ ਅਤੇ ਲੋਕ ਪੱਖੀ ਕਾਰਜ ਕੀਤੇ ਹਨ, ਜਿਸ ਦੇ ਚੱਲਦਿਆਂ ਆਮ ਆਦਮੀ ਪਾਰਟੀ ਨੂੰ ਵੱਡੀ ਜਿੱਤ ਹਾਸਲ ਹੋਵੇਗੀ।
ਅਸੀਂ ਚੋਣ ਪ੍ਰਚਾਰ ਦੇ ਤਹਿਤ ਨੁੱਕੜ ਮੀਟਿੰਗਾਂ ਕਰਦੇ, ਛੋਟੀਆਂ ਛੋਟੀਆਂ ਮੀਟਿੰਗਾਂ ਗਲੀਆਂ ਦੀਆਂ। ਅਸੀਂ ਪੂਰਬੀ ਹਲਕੇ ਦੇ ਵਿੱਚ ਇਹ ਮੀਟਿੰਗ ਕੀਤੀ ਹੈ। ਬਹੁਤ ਸਾਰਾ ਵਧੀਆ ਉਤਸ਼ਾਹ। ਅੱਜ ਅਸੀਂ ਜੀਵਨਜੋਤ ਕੌਰ ਸਾਡੇ ਜਿਹੜੇ ਐਮਐਲਏ, ਉਹਨਾਂ ਦੀ ਅਗਵਾਈ ਹੇਠ ਅਸੀਂ ਸਾਰੇ ਹਲਕੇ ਵਿੱਚ ਸਾਡੀ, ਤੁਹਾਨੂੰ ਪਤਾ ਲੱਗੂਗਾ 4 ਜੂਨ ਨੂੰ ਆਪਾਂ ਕਿੰਨੀ ਲੀਡ ਦੇ ਨਾਲ ਜਿੱਤਾਂਗੇ। ਬਹੁਤ ਜ਼ਿਆਦਾ ਪਿਆਰ।
ਦੇਖੋ, ਸਾਡਾ ਲੋਕ ਸਭਾ ਇਲੈਕਸ਼ਨਸ ਬਿਲਕੁਲ ਸਿਰ ਤੇ ਹੈ। ਸੋ ਉਸੇ ਦੇ ਤਹਿਤ ਸਾਡੀਆਂ ਮੀਟਿੰਗਸ ਚੱਲ ਰਹੀਆਂ ਨੇ। ਅੱਜ ਸਾਡੇ ਕੈਂਡੀਡੇਟ, ਸਾਡੇ ਕੈਬਨਿਟ ਮੰਤਰੀ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ ਅੱਜ ਸਾਰਾ ਦਿਨ ਪੂਰਬੀ ਹਲਕੇ ਦੇ ਵਿੱਚ ਰਹੇ ਨੇ। ਪਿੱਛੇ ਚਾਰ ਮੀਟਿੰਗਸ ਅਟੈਂਡ ਕਰਕੇ ਆਏ ਆ, ਅੱਗੇ ਪੰਜ ਛੇ ਮੀਟਿੰਗਸ ਹੋਰ ਨੇ। ਸੋ ਜਿਹੜੀ ਚੀਜ਼ ਮੈਂਸ਼ਨ ਕਰਨ ਵਾਲੀ ਆ, ਉਹ ਇਹ ਹੈ ਕਿ ਪਹਿਲੀ ਵਾਰ ਪੰਜਾਬ ਦੇ ਇਤਿਹਾਸ 'ਚ ਹੋਏਗਾ ਕਿ ਕੋਈ ਕੈਂਡੀਡੇਟ ਆਪਣਾ 2 ਸਾਲ ਦਾ ਰਿਪੋਰਟ ਕਾਰਡ ਲੈ ਕੇ ਲੋਕਾਂ 'ਚ ਜਾ ਰਿਹਾ ਔਰ ਇਹ ਕਹਿ ਰਿਹਾ ਕਿ ਤੁਹਾਨੂੰ ਲੱਗਦਾ ਮੈਂ ਕੰਮ ਕੀਤਾ ਤੇ ਮੇਰਾ ਸਾਥ ਦਿਓ, ਨਹੀਂ ਤੇ ਤੁਸੀਂ ਆਪ ਦੀ ਮਰਜ਼ੀ ਕਰਨ ਦੇ ਹੱਕਦਾਰ ਹੋ। ਪਰ ਲੋਕ ਉੱਥੇ ਆਪ ਮੁਹਾਰੇ ਹੀ ਇਹ ਕਹਿ ਰਹੇ ਹੈ ਕਿ ਜਿਹੜਾ ਮਾਨ ਸਾਹਿਬ ਨੇ ਇਸ ਦੀਆਂ ਨਾਅਰਾ ਦਿੱਤਾ ਹੈ ਕਿ ਪੰਜਾਬ ਬਣੇਗਾ ਹੀਰੋ, ਇਸ ਵਾਰ 13-0, ਔਰ ਨਾਲ ਸਾਨੂੰ ਇਹ ਵੀ ਆਸ਼ਵਾਸਨ ਦੇ ਰਹੇ ਨੇ ਕਿ ਹਲਕੇ ਪੂਰਬੀ ਦੇ ਵਿੱਚੋਂ ਵੱਧ ਤੋਂ ਵੱਧ ਜਿਹੜੀ ਮੈਕਸਿਮਮ ਲੀਡ ਹੈਗੀ, ਉਹ ਸਾਡਾ ਹਲਕਾ ਪੂਰਬੀ ਰਹੇਗਾ।